ਇਹ ਸਤਿਗੁਰਾਂ ਨੇ ਉੱਝੀ ਗੱਲ। ਇਹਦਾ ਕਾਰਨ ਹੈ ਕਿ ਜਿਹੜੇ ਪਾਠੀ ਸਿੰਘ ਪਾਠ ਕਰਦੇ ਨੇ ਉਹਨਾਂ ਨੂੰ ਲੈ ਬਦਲਣੀ ਪੈਂਦੀ ਹੈ। ਦੋ ਪਦਿਆਂ ਦਾ ਪਾਠ ਹੋਰ ਤਰੀਕੇ ਨਾਲ ਕਰਨਗੇ, ਦੋ ਤੁਕੀ ਦਾ ਹੋਰ ਤਰੀਕੇ ਨਾਲ, ਕਿਉਂਕਿ ਸਭ ਤੋਂ ਜਿਹੜਾ ਮਹਿੰਗਾ ਪਾਠ ਹੈ ਉਹ ਤੇ ਤੁਕੀ ਹੈ। ਤਿੰਨ ਤੁਕਾਂ, ਦੋ ਤੁਕਾਂ ਤੇ ਪੂਰੀਆਂ ਬਣ ਜਾਂਦੀਆਂ ਨੇ, ਹੁਣ ਤੀਜੀ ਨੂੰ ਕਿਸ ਤਰ੍ਹਾਂ ਲੈ ਦੇ ਵਿੱਚ ਰੱਖਾਂਗੇ? ਮੈਂ ਸਿਰਫ ਇਹ ਨਹੀਂ ਕਿ ਕੋਈ ਵਿਦਵਲਾ, ਮੈਂ ਫਿਰ ਹੱਥ ਜੋੜ ਕੇ ਤੁਹਾਨੂੰ ਖਿਮਾ ਮੰਗਣਾ, ਜਿੰਨੀ ਕੁ ਸਮਝ ਪਏ ਮਨ ਕਹਿੰਦਾ ਮਨਾ, ਜਿੰਨੀ ਤੈਨੂੰ ਰੱਬ ਨੇ ਜੇ ਸੰਗਤ ਰੋਜੀ ਦਿੰਦੀ, ਇਮਾਨਦਾਰੀ ਨਾਲ ਉਹਦੀ ਵਿਚਾਰ ਹੋ ਸਕੇ। ਦੋ ਪਦੇ। ਅਗਲੀ ਬੇਨਤੀ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਪ ਦਰਸ਼ਨ ਕਰ ਰਹੇ ਹੋ। ਅੱਜ ਵੀ ਮੈਂ ਸਵੇਰੇ ਕਥਾ ਕਰਕੇ ਆਇਆ, ਇਹ ਇੱਥੇ ਆਪਾਂ ਬੜੀ ਬੜੀ ਕਥਾ ਕੀਤੀ, ਪਰ ਮੈਂ ਫਿਰ ਬੇਨਤੀ ਕਰਾਂਗਾ ਕਿ ਇਹ ਖੂਬਸੂਰਤੀ ਹੈ, ਇਹ ਨਿਆਰਾਪਨ ਹੈ। ਕੇਵਲ ਦੁਨੀਆ ਵਿੱਚ, ਮੈਂ ਭੁੱਲਾਂ ਨਾ, ਧਰਮ ਗ੍ਰੰਥ ਬਹੁਤ ਨੇ, ਕੇਵਲ ਦੁਨੀਆ ਵਿੱਚ ਸਿਰਫ ਧੰਨ ਗੁਰੂ ਗ੍ਰੰਥ ਸਾਹਿਬ ਨੇ ਕਿ ਜਿਨ੍ਹਾਂ ਦੀ ਸ਼ੁਰੂਆਤ ਅੰਕ ਤੋਂ ਸ਼ੁਰੂ ਹੁੰਦੀ ਹੈ, ਅੱਖਰ ਤੋਂ ਨਹੀਂ ਹੁੰਦੀ। ਅੰਕ ਤੋਂ ਹੈ, ਇੱਕ ਹੈ ਨਾ। ਤੇ ਉਂਝ ਮੈਂ ਧਰਮ ਗ੍ਰੰਥ ਸ਼ਬਦ ਨਹੀਂ ਵਰਤਿਆ। ਚਲੋ ਸਾਡੇ ਸੱਜਣ ਕਹਿ ਦਿੰਦੇ ਆ ਸਿੱਖਾਂ ਦਾ ਧਰਮ ਗ੍ਰੰਥ। ਨਹੀਂ ਪਿਆਰਿਓ, ਇਸ ਭਾਵਨਾ ਨੂੰ ਪਰਬਲ ਕਰੋ, ਇਹ ਹੋਲੀ ਬੁੱਕ ਨਹੀਂ, ਇਹ ਗੁਰੂ ਗ੍ਰੰਥ ਸਾਹਿਬ ਹੈ। ਇਹ ਸ਼ਬਦ ਨੂੰ ਪ੍ਰਚਲਿਤ ਰੱਖੋ, ਸ਼ਬਦ ਮਾਰੀਏ ਨਾ। ਜੇ ਗੁਰੂ ਗ੍ਰੰਥ ਸਾਹਿਬ ਨਿਆਣੇ ਨੂੰ ਕਹੀ ਜਾਂਦੇ ਹੋਲੀ ਬੁੱਕ, ਹੋਲੀ ਬੁੱਕ, ਉਹ ਫਿਰ ਨਾਲ ਵਿਆਖਿਆ ਕਰਨ ਵਾਲੇ ਜਿਸ ਤਰ੍ਹਾਂ ਕੁਰਾਨ, ਜਿਸ ਤਰ੍ਹਾਂ ਪੁਰਾਣ, ਜਿਸ ਤਰ੍ਹਾਂ ਗੀਤਾ, ਜਿਸ ਤਰ੍ਹਾਂ ਬਾਈਬਲ। ਉਹ ਮੈਂ ਇਹ ਨਹੀਂ ਕਹਿੰਦਾ ਮਾੜੇ ਨੇ, ਬਾਬਾ ਜੀ ਕਹਿੰਦੇ ਬਾਬਾ ਜੈ ਘਰ ਕਰਤੇ ਕੀਰਤ ਹੋਏ ਸੋ ਘਰ ਰਾਖ ਵਡਾਈ ਤੋਏ। ਜਿਸ ਗ੍ਰੰਥ ਵਿੱਚ ਕਰਤੇ ਦੀ ਕੀਰਤੀ ਹੋਵੇ ਵਾਹਿਗੁਰੂ, ਉਸ ਗ੍ਰੰਥ ਦਾ ਬੋਲਬਾਲਾ ਹੋਵੇ। ਪਰ ਗੁਰਮੁਖੋ, ਜਦੋਂ ਤੁਸੀਂ ਤੁਲਨਾ ਕਰਕੇ ਕਹਿੰਦੇ ਹੋ ਜਿਵੇਂ ਬਾਈਬਲ, ਜਿਵੇਂ ਕੁਰਾਨ, ਜਿਵੇਂ ਪੁਰਾਣ, ਜਿਵੇਂ ਧੰਮਪਦ, ਫਿਰ ਬੱਚੇ ਦੇ ਮਨ 'ਚ ਆ ਜਾਂਦਾ ਵੀ ਇਹ ਫਿਰ ਉਹ ਕੁਝ ਹੀ ਜੋ ਉਹਦੇ ਕੁਝ ਹੈ। ਸਮਝ ਗਏ ਨਾ? ਉਹ ਫਿਰ ਕਹੇਗਾ ਜੇ ਜਿਵੇਂ ਹੈ ਤੇ ਮੈਂ ਇਵੇਂ ਪੜ੍ਹ ਲੈਣਾ, ਫਿਰ ਮੈਂ ਬਾਈਬਲ ਪੜ੍ਹ ਲੈਣਾ, ਜਪਜੀ ਸਾਹਿਬ ਕਿਉਂ ਕਹਿੰਦੇ ਹੋ ਜਿਵੇਂ? ਨਹੀਂ ਪਿਆਰਿਓ, ਇੱਥੇ ਇੱਕੋ ਗੱਲ ਚੇਤੇ ਰੱਖਿਓ, ਇਹ ਕੇਵਲ ਕਿਤਾਬ ਨਹੀਂ, ਇਹ ਕੇਵਲ ਟੈਕਸਟ ਨਹੀਂ, ਇਹ ਕੇਵਲ ਤਾਂ ਕੇਵਲ ਗ੍ਰੰਥ ਨਹੀਂ, ਕੇਵਲ ਪੋਥੀ ਨਹੀਂ। ਜੇ ਪੋਥੀ ਹੈ ਤੇ ਪਰਮੇਸ਼ਰ ਕਾ ਥਾਨ ਹੈ, ਪੋਥੀ ਪਰਮੇਸ਼ਰ ਕਾ ਥਾਨ। ਇਹ ਕੋਈ ਇਮੋਸ਼ਨ ਕਰ ਲਈ, ਗੁਰੂ ਗ੍ਰੰਥ ਸਾਹਿਬ ਸ਼ਬਦ ਪ੍ਰਚਲਿਤ ਰੱਖੋ ਵੀ ਇਹ ਸਾਡਾ ਗੁਰੂ ਹੈ। ਫਿਰ ਉੱਥੇ ਸਾਨੂੰ ਦੱਸਣਾ ਪੈਂਦਾ ਹੈ ਕਿ ਗੁਰੂ ਗ੍ਰੰਥ ਕਿਉਂ ਹੈ, ਫਿਰ ਸਾਨੂੰ ਸ਼ੁਰੂਆਤ ਧੰਨ ਗੁਰੂ ਨਾਨਕ ਸਾਹਿਬ ਤੋਂ ਕਰਨੀ ਪੈਂਦੀ ਹੈ। ਮੈਂ ਫਿਰ ਵੀ ਬੇਨਤੀ ਕਰਾਂ, ਇੱਕ ਓਵਨ ਤੇ ਕਾਰ, ਤਿੰਨ ਹਿੱਸਿਆਂ 'ਚ ਅਸੀਂ ਪੜ੍ਹਨੇ ਹਾਂ।
ਓਮ ਉੱਤੇ ਜਿਹੜੀ ਲਕੀਰ ਹੈ ਉੱਤੇ ਖਿੱਚੀ, ਇਹਨੂੰ ਕਾਰ ਅਸੀਂ ਕਹਿੰਦੇ ਆ ਜੀ। ਇਹਦਾ ਮਤਲਬ ਕੀ? ਪਰ ਇਹਦਾ ਅਰਥ ਇਹ ਨਾ ਸਮਝੋ ਕਿ ਇੱਕ ਓੰਕਾਰ ਬਾਰੇ ਜੋ ਮੈਂ ਅਰਥ ਕਰ ਚੱਲਿਆ ਇਹ ਆਖਰੀ ਨੇ। ਗੁਰਮੁਖਾਂ ਨੇ ਕਮਾਲ ਕਰ ਦਿੱਤੀ ਅਰਥ ਇੱਕ ਇੱਕ ਓੰਕਾਰ ਦੇ ਕਰਨ ਲੱਗਿਆ। ਸਿੱਧੀ ਜੀ ਗੱਲ, ਜਿਹੜਾ ਇੱਕ ਹੈ ਇਹ ਅੰਕ ਵਿੱਚ ਹੈ, ਤੇ ਤੁਸੀਂ ਦੇਖੋ ਇੱਕ ਦੇ ਉੱਤੇ ਸਿਫਰ ਬਣੀ ਹੈ ਨਾ, ਜਿਹਨੂੰ ਆਪਾਂ ਸੁੰਨ ਕਹਿੰਦੇ ਹਾਂ। ਇਹ ਗੁਰਮੁਖ ਅਰਥ ਇਹ ਵੀ ਕਰਦੇ ਨੇ ਵੀ ਜਿਹੜਾ ਇੱਕ ਓੰਕਾਰ ਹੈ ਇਹ ਇੱਕ ਦੇ ਨਾਲ ਪਸਾਰੇ ਦਾ ਸੂਚਕ ਹੈ। ਜਦੋਂ ਪਸਾਰਾ ਨਹੀਂ ਸੀ, ਉਹ ਇੱਕ ਜਿਹੜਾ ਸੀ ਸੁੰਨ ਦੇ ਵਿੱਚ ਹੀ ਸਮਾਇਆ ਹੋਇਆ ਸੀ, ਉਸ ਸੁੰਨ ਨੇ ਆਪਣਾ ਪਸਾਰਾ ਕੀਤਾ ਹੈ।